ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਆਪਣੇ ਪਿੰਡ changrwan ਦੇ ਜਿੰਨੇ ਵੀ ਨੌਜਵਾਨ ਜਾਂ ਜਿੰਨੇ ਸਾਡੇ ਨਾਲ ਸਾਥੀ ਜੁੜੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣੇ ਦਰਿਆ ਦੇ ਇਸ ਟਾਈਮ ਸਾਡੇ ਕੋਲ ਨਵੇਂ ਘਰਾਂ ਦੇ, ਹੰਦਵਾਲ ਦੇ ਤੇ ਕੋਟੂਵੇਲੇ ਦੇ ਜਿਹੜੇ ਲੋਕ ਨੇ ਆ ਰਹੇ ਨੇ ਇੱਥੇ।
ਬੇਲਾ ਸਰੈਣ ਵਗੈਰਾ।
ਧੁੱਸੀ ਦਾ ਬੰਨ੍ਹ ਟੁੱਟ ਗਿਆ ਸੀ ਸਵੇਰੇ ਵੀ, ਤੇ ਉਹ ਵਿਚਾਰੇ ਇੱਥੇ ਹੁਣ ਇਸ ਟਾਈਮ ਫੇਰ ਜੱਥਾ ਲੈ ਕੇ ਆਪਣਾ 150 200 ਬੰਦੇ ਦਾ ਇੱਥੇ ਆਏ ਸੀਗੇ ਕਿ ਬੰਨ੍ਹ ਨੂੰ ਜਿਹੜਾ ਸਹੀ ਤਰੀਕੇ ਨਾਲ ਸਹੀ ਕਰਤਾ ਜਾਵੇ, ਹਨਾ। ਤੇ ਮੈਂ changrwan ਦੇ ਵੀ ਆਪਣੇ ਨੌਜਵਾਨਾਂ ਨੂੰ, ਪਿੰਡ ਵਾਸੀਆਂ ਨੂੰ ਬੇਨਤੀ ਕਰਦਾ, ਜਿਨ੍ਹਾਂ ਕੋਲ ਵੀ ਟਰੈਕਟਰ ਟਰਾਲੀਆਂ ਹੈਗੀਆਂ ਜਾਂ ਆਪਣੇ ਨੌਜਵਾਨ ਸਾਡੇ ਨਾਲ ਜੁੜੇ ਆ, ਸਾਡਾ ਫਰਜ਼ ਬਣਦਾ ਕਿ ਜਿਹੜੇ ਬਾਹਰੋਂ ਇੱਥੇ ਆ ਕੇ ਵਿਚਾਰੇ ਕੰਮ ਕਰ ਰਹੇ, ਆਪਾਂ ਉਹਨਾਂ ਨਾਲ ਇੱਥੇ ਇਕਜੁੱਟ ਹੋ ਕੇ ਕੰਮ ਕਰੀਏ, ਉਹਨਾਂ ਨਾਲ ਹੱਥ ਨਾਲ ਹੱਥ ਮਿਲਾ ਕੇ ਇੱਥੇ ਸੇਵਾ ਕਰੀਏ, ਤਾਂ ਜੋ ਕੱਲ੍ਹ ਨੂੰ ਜੇ ਸਾਡੇ ਤੇ ਵੀ ਕੋਈ ਤੰਗੀ ਪਰੇਸ਼ਾਨੀ ਆਉਣਗੀ ਤਾਂ ਹੀ ਸਾਡੇ ਨਾਲ ਉਹ ਖੜਨਗੇ, ਜੇ ਆਪਾਂ ਉਹਨਾਂ ਨਾਲ ਹੁਣ ਸਾਥ ਦੇਵਾਂਗੇ ਉਹਨਾਂ ਦਾ। ਤੇ ਬੇਨਤੀ ਹੈ ਹੱਥ ਜੋੜ ਕੇ ਕਿ ਜਿੱਦਾਂ ਇਸ ਟਾਈਮ ਸਾਡੇ ਕੋਲ ਸਿਰਫ ਸਾਡੇ ਦੋ ਪੰਚਾਇਤ ਮੈਂਬਰ ਹੀ ਆਏ ਆ, ਤੇ ਬੇਨਤੀ ਹੈ ਕਿ ਬਾਕੀ ਵੀ ਥੋੜ੍ਹਾ ਟਾਈਮ ਕੱਢ ਕੇ ਜ਼ਰੂਰ ਨਿਕਲੋ ਤੇ ਇੱਥੇ ਆ ਕੇ ਸਾਥ ਦਿਓ।
ਸਵੇਰੇ ਕਿੰਨੇ ਵਜੇ?
ਸਵੇਰੇ ਆਪਣੇ 8 ਵਜੇ ਦਾ ਟਾਈਮ ਹੈ ਜੀ।
ਤਰੀਕ?
ਆਪਣੇ 1 ਤਰੀਕ ਨੂੰ ਜੀ, ਕੱਲ੍ਹ ਹੀ।
1 ਸਤੰਬਰ।
ਹਾਂਜੀ ਹਾਂਜੀ ਹਾਂਜੀ। ਤੇ ਬੇਨਤੀ ਹੈ ਕਿ ਜ਼ਰੂਰ ਪਹੁੰਚੋ, ਆਪਾਂ ਉਹਨਾਂ ਨਾਲ ਹੱਥ ਨਾਲ ਹੱਥ ਮਿਲਾ ਕੇ ਇੱਥੇ ਕੰਮ ਕਰੀਏ।
ਠੀਕ ਹੈ।
ਠੀਕ ਹੈ ਜੀ, ਧੰਨਵਾਦ।